ਕਰਦਾ ਤੁਹਾਡਾ ਆਪਣੇ ਚੈਨਲ Jobs By Jagnoor ਦੇ ਵਿੱਚ। ਤੇ ਦੋਸਤੋ, ਅੱਜ ਦਾ ਜਿਹੜਾ ਅਪਡੇਟ ਨਿਕਲ ਕੇ ਆ ਰਿਹਾ ਕਿ ਪੰਜਾਬ ਦੇ ਵਿੱਚ ਡਰਾਈਵਰਾਂ ਦੀ ਭਰਤੀ ਨਿਕਲ ਕੇ ਆ ਰਹੀ ਹੈ, ਠੀਕ ਹੈ ਜੀ। ਰੈਗੂਲਰ ਭਰਤੀ ਤੁਹਾਡੀ ਰਹਿਣ ਵਾਲੀ ਹੈ। ਜੇ ਤੁਸੀਂ 10ਵੀਂ ਪਾਸ ਕੀਤੀ ਹੈ, ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ, ਠੀਕ ਹੈ। ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ, ਕੀ ਏਜ ਲਿਮਿਟ ਆ, ਹੋਰ ਕੀ ਪ੍ਰੋਸੈਸ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦਵਾਂਗੇ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਸਕਿਪ ਨਾ ਕਰਿਓ। ਤਾਂ ਆਓ ਦੋਸਤੋ, ਤੁਹਾਨੂੰ ਨੋਟੀਫਿਕੇਸ਼ਨ ਵੱਲ ਲੈ ਚੱਲਦੇ ਹਾਂ। ਦੋਸਤੋ, ਸਾਰਿਆਂ ਤੋਂ ਪਹਿਲਾਂ ਜੇ ਆਪਾਂ ਐਪਲੀਕੇਸ਼ਨ ਫਾਰਮ ਦੀ ਗੱਲ ਕਰੀਏ ਤੇ ਤੁਸੀਂ ਦੇਖ ਸਕਦੇ ਜੋ ਕਿ ਡਰਾਈਵਰ ਦੇ ਅਹੁਦੇ ਲਈ ਅਰਜੀ ਫਾਰਮ ਭਰਿਆ ਜਾਣਾ ਵਾ, ਠੀਕ ਹੈ ਜੀ। ਤੇ ਉਹ ਮੈਂ Telegram ਚੈਨਲ 'ਤੇ ਲਿੰਕ ਦੇ ਦਾਂਗਾ, ਠੀਕ ਹੈ ਜੀ, ਤੇ ਉੱਥੇ ਜਾ ਕੇ ਤੁਸੀਂ ਫਾਰਮ ਭਰ ਸਕਦੇ ਜੋ, ਠੀਕ ਹੈ। ਇਹ ਸਾਰਾ ਤੁਸੀਂ ਬਿਲਕੁਲ ਸਹੀ ਤੇ ਸਾਫ਼ ਸੁਥਰਾ ਭਰਨਾ ਵਾ, ਠੀਕ ਹੈ ਦੋਸਤੋ, ਜਿਸ ਵਿੱਚ ਤੁਸੀਂ ਆਪਣੇ ਸਾਰੇ ਸਰਟੀਫਿਕੇਟ ਲਾਉਣੇ ਆ, ਮੈਟ੍ਰਿਕ ਜਾਂ ਤੁਸੀਂ ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ ਜਾਂ ਕੋਈ ਹੋਰ ਨਾਲ ਐਕਸਪੀਰੀਅੰਸ ਵਗੈਰਾ ਹੈਗਾ ਵਾ, ਠੀਕ ਹੈ ਜੀ। ਨਾਲ ਤੁਸੀਂ ਮਤਲਬ ਕਿ ਸਾਰਾ ਮੈਂਸ਼ਨ ਕਰ ਦੇਣਾ ਵਾ। ਡਰਾਈਵਿੰਗ ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ, ਸਾਰੀ ਡੇਟ ਮੈਂਸ਼ਨ ਕਰਨੀ ਹੈ, ਠੀਕ, ਕਦੋਂ ਅਪਲਾਈ ਕੀਤਾ ਸੀ, ਕਦੋਂ ਤੱਕ ਮਤਲਬ ਕਿ ਡੇਟ ਤੁਹਾਡੀ ਰਹਿਣ ਵਾਲੀ ਹੈ, ਠੀਕ ਹੈ ਦੋਸਤੋ। ਅਤੇ ਬਾਕੀ ਇਸੇ ਤਰ੍ਹਾਂ ਲੈਟਰ ਹੈਡ ਆ, ਠੀਕ ਹੈ, ਉਹ ਨਾਲ ਤੁਸੀਂ ਮਤਲਬ ਕਿ ਕਿਸੇ ਵੀ ਨੈਟ ਕੈਫੇ ਤੋਂ ਫਿਲ ਕਰਵਾ ਸਕਦੇ ਜੋ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਅੰਡਰ ਸਟੈਂਪ ਅੰਡਰ ਲੋ ਐਫੀਡੇਵਿਟ ਬਣਾਉਣਾ ਵਾ, ਠੀਕ ਹੈ, ਨੋਟਰੀ ਜਾਂ ਮੈਜਿਸਟਰੇਟ ਤੋਂ, ਠੀਕ ਹੈ ਜੀ। ਅਤੇ ਇਹ ਤੁਸੀਂ ਦੇਖ ਸਕਦੇ ਜੋ, ਠੀਕ ਹੈ, ਸਾਰਾ ਡਿਟੇਲ ਭਰ ਕੇ ਅਤੇ ਨਾਲ ਸਟੈਂਪ ਵਗੈਰਾ ਲਾ ਦੇਣੀ ਹੈ ਦੋਸਤੋ, ਠੀਕ ਹੈ। ਜੇ ਆਪਾਂ ਨੈਕਸਟ ਨੋਟੀਫਿਕੇਸ਼ਨ ਦੀ ਗੱਲ ਕਰੀਏ ਤੇ ਦੋਸਤੋ, ਤੁਸੀਂ ਦੇਖ ਸਕਦੇ ਜੋ ਕਿ ਡਰਾਈਵਰ ਦੇ ਅਸਾਮੀ ਸੰਬੰਧੀ ਆਫਲਾਈਨ ਮਤਲਬ ਕਿ ਤੁਸੀਂ ਅਪਲਾਈ ਕਰਨਾ ਵਾ, ਠੀਕ ਹੈ ਜੀ। 3 ਜੁਲਾਈ 2024 ਲਾਸਟ ਡੇਟ ਰੱਖੀ ਗਈ ਹੈ ਦੋਸਤੋ, ਠੀਕ ਹੈ। ਡਰਾਈਵਰ ਜਨਰਲ ਦੀ ਇੱਕ ਤੇ ਸਰੀਰਕ ਤੌਰ 'ਤੇ ਅਪਾਹਜ ਦੀ ਇੱਕ ਜਿਹੜੀ ਪੋਸਟ ਨਿਕਲ ਕੇ ਆ ਰਹੀ ਹੈ, ਠੀਕ ਹੈ ਜੀ। ਇਹ ਜਿਹੜੀਆਂ ਪੋਸਟਾਂ ਘਟਾਈਆਂ ਤੇ ਵਧਾਈਆਂ ਵੀ ਜਾ ਸਕਦੀਆਂ ਨੇ। ਤੇ ਇਹ ਜਿਹੜੇ ਤੁਸੀਂ ਆਪਣੀ ਫੋਰਮ ਜਿਹੜਾ ਐਪਲੀਕੇਸ਼ਨ ਭਰ ਕੇ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ, ਸਾਈਟ ਨੰਬਰ 126, ਸਾਹਮਣੇ ਗਮਾਡਾ ਕਮਿਊਨਿਟੀ ਸੈਂਟਰ, ਸੈਕਟਰ 69, SS ਨਗਰ ਵਿਖੇ ਮਤਲਬ ਕਿ ਪਹੁੰਚਾ ਦੇਣੇ ਆ, ਠੀਕ ਹੈ ਜੀ। ਬਿਨੈਕਾਰ ਦੀ ਉਮਰ ਜਿਹੜੀ 18 ਤੋਂ 37 ਸਾਲ ਤੱਕ ਰੱਖੀ ਗਈ ਹੈ, ਠੀਕ ਹੈ ਜੀ। ਤੇ 10ਵੀਂ ਪਾਸ ਕੀਤੀ ਹੈ ਤੇ ਤੁਸੀਂ ਇਸ ਪੋਸਟ ਵਾਸਤੇ ਜਾ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਤੁਹਾਡੇ ਕੋਲ LME ਦਾ ਵੈਧ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਵਾ, ਠੀਕ ਹੈ ਜੀ। ਬਿਨੈਕਾਰ ਦਾ ਲਾਪਰਵਾਹੀ ਨਾਲ ਡਰਾਈਵਿੰਗ ਕਰਨ ਸੰਬੰਧੀ ਕਿਸੇ ਵੀ ਅਦਾਲਤ ਵਿੱਚ ਕੋਈ ਕੇਸ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਘੱਟੋ ਘੱਟ 2 ਸਾਲ ਦਾ ਤੁਹਾਡੇ ਕੋਲ ਤਜਰਬਾ ਹੋਣਾ ਚਾਹੀਦਾ, ਠੀਕ ਹੈ ਜੀ। ਅਤੇ ਜਿਹੜੇ ਫਿਜ਼ੀਕਲ ਹੈਂਡੀਕੈਪ ਨੇ, ਠੀਕ ਹੈ, ਅਪਾਹਜ ਸ਼੍ਰੇਣੀ ਨਾਲ ਸੰਬੰਧਿਤ ਉਮੀਦਵਾਰ ਸਮਰੱਥ ਅਥਾਰਟੀ ਵੱਲੋਂ ਜਾਰੀ ਅਪੰਗਤਾ ਸਰਟੀਫਿਕੇਟ ਬਿਨੈ ਪੱਤਰ ਨਾਲ ਨੱਥੀ ਕਰਨਾ ਜ਼ਰੂਰੀ, ਠੀਕ ਹੈ। ਡਰਾਈਵਿੰਗ ਤਜਰਬੇ ਦਾ ਸਬੂਤ ਅਨੈਕਸਚਰ ਬੀ ਦੇ ਪਰਫਾਰਮੇ ਵਿੱਚ ਦਿੱਤਾ ਗਿਆ ਵਾ, ਠੀਕ ਹੈ। ਜੇ ਫੀਸ ਦੀ ਗੱਲ ਕਰੀਏ, ਜਨਰਲ ਕੈਟਾਗਰੀ ਵਾਸਤੇ 1000 ਰੁਪਇਆ ਫੀਸ ਰੱਖੀ ਗਈ ਹੈ ਅਤੇ ਫਿਜ਼ੀਕਲ ਹੈਂਡੀਕੈਪ ਵਾਸਤੇ 500 ਰੁਪਇਆ ਫੀਸ ਰੱਖੀ ਗਈ ਹੈ। ਨਿਰਧਾਰਤ ਫੀਸ ਕੇਵਲ ਡਿਮਾਂਡ ਡਰਾਫਟ ਰਾਹੀਂ ਹੀ ਸਵੀਕਾਰ ਕੀਤੀ ਜਾਵੇਗੀ ਅਤੇ ਕਿਸੇ ਹੋਰ ਢੰਗ ਨਾਲ ਨਹੀਂ ਹੋਣੀ ਚਾਹੀਦੀ, ਠੀਕ ਹੈ। ਤੁਸੀਂ ਜੋ ਡਿਟੇਲ ਉਹਨਾਂ ਮੈਂਸ਼ਨ ਕੀਤੀ ਆ ਤੇ ਤੁਸੀਂ ਡਿਮਾਂਡ ਡਰਾਫਟ ਬਣਾਉਣਾ ਵਾ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਏਜ ਰਿਲੈਕਸੇਸ਼ਨ ਦਿੱਤੀ ਜਾਵੇਗੀ।
ਸੈਲਰੀ ਦੀ ਗੱਲ ਕਰੀਏ, 21,700 ਰੁਪਇਆ ਜਿਹੜੀ ਘੱਟੋ ਘੱਟ ਜੇ ਤੁਹਾਨੂੰ ਸੈਲਰੀ ਰਹਿਣ ਵਾਲੀ ਆ, ਠੀਕ ਹੈ ਜੀ। ਤਾਂ ਉਮੀਦਵਾਰਾਂ ਦੀ ਚੋਣ ਡਰਾਈਵਿੰਗ ਸਕਿੱਲ ਟੈਸਟ ਦੇ ਨਾਲ ਲਈ ਜਾਵੇਗੀ, ਠੀਕ ਹੈ ਜੀ। ਸਮਰੱਥ ਅਥਾਰਟੀ ਵੱਲੋਂ ਤੈਅ ਚੋਣ ਮਾਪਦੰਡਾਂ ਅਨੁਸਾਰ ਉਮੀਦਵਾਰਾਂ ਦੀ ਚੋਣ ਕਰਨ ਸੰਬੰਧੀ ਹਰ ਤਰ੍ਹਾਂ ਦੀ ਅਧਿਕਾਰ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਕੋਲ ਹੀ ਰਾਖਵੇਂ ਰਹਿਣਗੇ। ਅਰਜ਼ੀ ਕਿਸ ਤਰ੍ਹਾਂ ਤੁਸੀਂ ਦੇਣੀ? ਅਨੈਕਸਚਰ ਏ ਜਿਹੜਾ ਮੈਂਸ਼ਨ ਕੀਤਾ ਹੋਇਆ ਵਾ, ਠੀਕ ਹੈ, ਵੈਬਸਾਈਟ 'ਤੇ, ਉਹ ਤੁਸੀਂ ਡਾਊਨਲੋਡ ਕਰ ਲੈਣਾ ਵਾ। ਉੱਤੇ ਆਪਣੀ ਫੋਟੋ ਕਾਪੀ ਲਾਉਣੀ ਹੈ, ਠੀਕ ਹੈ, ਆਪਣੀ ਫੋਟੋ ਸਟੇਟ ਜਿਹੜੀ ਪਾਸਪੋਰਟ ਸਾਈਜ਼ ਹੈ, ਮੈਟ੍ਰਿਕ ਦਾ ਸਰਟੀਫਿਕੇਟ, ਜਨਮ ਮਿਤੀ ਦਾ ਸਰਟੀਫਿਕੇਟ, ਜਿਹੜੀ ਵੀ ਯੋਗਤਾ ਤੁਸੀਂ ਕੀਤੀ ਹੈ, ਨਾਲ ਡਰਾਈਵਿੰਗ ਲਾਇਸੈਂਸ, ਡਿਮਾਂਡ ਡਰਾਫਟ, ਠੀਕ ਹੈ, ਪੰਜਾਬ ਰਾਜ ਦਾ ਰਿਹਾਇਸ਼ੀ ਸਰਟੀਫਿਕੇਟ, ਸਮਾਜਿਕ ਸੁਰੱਖਿਆ, ਮਹਿਲਾ ਅਤੇ ਬਾਲ ਵਿਕਾਸ ਵਿਭਾਗ ਦੁਆਰਾ ਨੋਟੀਫਿਕੇਸ਼ਨ, ਠੀਕ ਹੈ ਜੀ, ਰੋਸ਼ਨੀ ਵਿੱਚ ਜਿਹੜੇ ਫਿਜ਼ੀਕਲ ਹੈਂਡੀਕੈਪਟ, ਉਹਨਾਂ ਨੇ ਆਪਣਾ ਸਾਰੀ ਡਿਟੇਲ ਮੈਂਸ਼ਨ ਕਰਨੀ। ਅਨੈਕਸਚਰ ਬੀ ਵਿੱਚ ਐਕਸਪੀਰੀਅੰਸ ਵਗੈਰਾ, ਠੀਕ ਹੈ। ਜੇਕਰ ਉਮੀਦਵਾਰ ਯੋਗ ਪ੍ਰਣਾਲੀ ਰਾਹੀਂ ਅਰਜ਼ੀ ਦਿੰਦਾ ਤਾਂ ਵਿਭਾਗ ਦੇ ਮੁਖੀ ਦੁਆਰਾ ਐਨਓਸੀ, ਜੇ ਐਕਸ ਸਰਵਿਸਮੈਨ, ਠੀਕ ਹੈ, ਅਪਲਾਈ ਕਰਦਾ ਤਾਂ ਐਨਓਸੀ ਵਗੈਰਾ ਜੇ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਉਮੀਦਵਾਰ ਵੱਲੋਂ ਹਲਫੀਆ ਬਿਆਨ ਤੁਹਾਡਾ ਅਨੈਕਸਚਰ ਸੀ ਦੇ ਵਿੱਚ ਲਿਆ ਜਾਏਗਾ ਅਤੇ ਉਹ ਤੁਸੀਂ ਨੋਟਰੀ ਆਫਿਸ ਤੋਂ ਵੀ ਕਰਵਾ ਸਕਦੇ ਜੋ, ਠੀਕ ਹੈ ਜੀ। ਅਤੇ ਉਮੀਦਵਾਰਾਂ ਨੂੰ ਅਰਜ਼ੀ ਫਾਰਮ ਭਰਨ ਤੋਂ ਪਹਿਲਾਂ ਇਸ਼ਤਿਹਾਰ ਨੂੰ ਚੰਗੀ ਤਰ੍ਹਾਂ ਪੜ੍ਹਨ ਦੀ ਸਲਾਹ ਦਿੱਤੀ ਜਾਂਦੀ ਹੈ, ਤਾਂ ਉਹ ਪੰਜਾਬ ਦਾ ਹੀ ਵਸਨੀਕ ਹੋਣਾ ਚਾਹੀਦਾ, ਤਾਂ ਹੀ ਅਪਲਾਈ ਕਰ ਸਕਦਾ, ਦੂਸਰੇ ਕੈਂਡੀਡੇਟ ਨਹੀਂ ਕਰ ਸਕਦੇ, ਠੀਕ ਹੈ ਜੀ। ਅਤੇ ਵਧੀਆ ਤੁਹਾਡਾ ਨੇਚਰ ਹੋਣਾ ਚਾਹੀਦਾ ਦੋਸਤੋ, ਠੀਕ ਹੈ ਜੀ। ਅਤੇ ਭਰਤੀ ਪ੍ਰਕਿਰਿਆ ਡਿਜੀਟਲ ਮੋਡ ਦੇ ਜ਼ਰੀਏ ਕਿਸੇ ਪ੍ਰਕਾਰ ਦੀ ਸੂਚਨਾ ਜੇਕਰ ਕਿਸੇ ਕਾਰਨ, ਜਿਵੇਂ ਕਿ ਮੋਬਾਇਲ ਫੋਨ ਦਾ ਸਰਗਰਮ ਨਾ ਹੋਣਾ, ਮੋਬਾਇਲ ਫੋਨ ਕਵਰੇਜ ਖੇਤਰ ਤੋਂ ਬਾਹਰ ਹੋਣਾ, ਮਤਲਬ ਕਿ ਉਹ ਮੋਬਾਇਲ ਨੰਬਰ ਤੁਸੀਂ ਦੇਣਾ ਵਾ ਜਿਹੜਾ ਚੱਲਦਾ ਹੋਵੇ, ਠੀਕ ਹੈ। ਅਰਜ਼ੀ ਫਾਰਮ ਜਮ੍ਹਾਂ ਕਰਾਉਣ ਤੋਂ ਪਹਿਲਾਂ ਬਿਨੈਕਾਰ ਅਰਜ਼ੀ ਫਾਰਮ 'ਚ ਭਰੀ ਗਈ ਸਾਰੀ ਜਾਣਕਾਰੀ ਚੰਗੀ ਤਰ੍ਹਾਂ ਜਾਂਚ ਲੈਣ, ਕਿਉਂਕਿ ਜੋ ਫਾਰਮ 'ਚ ਭਰੀ ਗਈ ਸੂਚਨਾ ਲਈ ਬਿਨੈਕਾਰ ਖੁਦ ਜ਼ਿੰਮੇਵਾਰ ਹੋਵੇਗਾ। ਜੇਕਰ ਕੋਈ ਵੀ ਜਾਣਕਾਰੀ ਗਲਤ ਪਾਈ ਜਾਂਦੀ ਤਾਂ ਬਿਨੈਕਾਰ ਦੀ ਪਾਤਰਤਾ ਰੱਦ ਕੀਤੀ ਜਾਂਦੀ ਹੈ, ਠੀਕ ਹੈ ਜੀ। ਬਾਕੀ ਇੰਸਟਰਕਸ਼ਨ ਵਗੈਰਾ ਹੈਗੀਆਂ ਵਾ, ਠੀਕ ਹੈ ਜੀ, ਇਹ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣੀ ਆ, ਠੀਕ ਹੈ। ਅਤੇ ਨੋ ਓਬਜੈਕਸ਼ਨ ਸਰਟੀਫਿਕੇਟ ਨਾਲ ਤੁਸੀਂ ਨਾਲ ਜ਼ਰੂਰ ਲਾਉਣਾ ਵਾ ਦੋਸਤੋ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਦੇਖ ਸਕਦੇ ਅਨੈਕਸਚਰ ਵਗੈਰਾ, ਠੀਕ ਹੈ। ਇਹ ਚੰਗੀ ਤਰ੍ਹਾਂ ਭਰ ਕੇ ਤੁਸੀਂ ਉਹਨਾਂ ਦੇ ਦਿੱਤੇ ਹੋਏ ਐਡਰੈਸ 'ਤੇ ਡਿਮਾਂਡ ਡਰਾਫਟ ਨਾਲ ਲਾ ਕੇ, ਜਿਹੜੇ ਵੀ ਕੈਟਾਗਰੀ ਨਾਲ ਤੁਸੀਂ ਬਿਲੋਂਗ ਕਰਦੇ ਜੋ, ਉਹ ਨਾਲ ਮੈਂਸ਼ਨ ਕਰ ਦੇਣਾ ਦੋਸਤੋ। ਜਿਹੜੇ ਵੀ ਚਾਹਵਾਨ ਅਪਲਾਈ ਕਰਨਾ ਚਾਹੁੰਦੇ, ਜ਼ਰੂਰ ਕਰੋ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।